ਹਾਂਜੀ, ਸਵਾਗਤ ਹੈ ਜੀ ਤੁਹਾਡਾ Gill Punjabi Pind YouTube channel ਤੇ। ਜਿਹੜੇ ਵੀਰ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਨਾਲ ਹੀ ਬੈਲ ਆਈਕਨ ਤੇ ਕਰ ਦਿਓ ਕਲਿੱਕ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਪਹੁੰਚ ਸਕੇ ਸਭ ਤੋਂ ਪਹਿਲਾਂ ਤੁਹਾਡੇ ਕੋਲ ਜੀ। ਜੇ ਕਿਸੇ ਵੀਰ ਨੇ ਫ੍ਰੀ ਦੇ ਵਿੱਚ ਐਡ ਕਰਾਉਣੀ ਆ ਤਾਂ ਆਪਣੇ ਦਿੱਤੇ ਹੋਏ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਅੱਜ ਆਪਾਂ ਗੱਲ ਕਰਾਂਗੇ 475 ਟਰੈਕਟਰ ਦੀ, 2008 ਮਾਡਲ ਆ ਬਾਈ ਜੀ, PB 47 ਜੀਰੇ ਦਾ ਨੰਬਰ ਆ। ਇੰਜਨ ਗੇਅਰ ਦਾ ਟਰੈਕਟਰ ਬਿਲਕੁਲ ਓਕੇ ਪਿਆ ਤੇ ਸਿੰਗਲ ਕਲੱਚ ਆ। ਜੀਰਾ ਏਰੀਏ ਦੇ ਵਿੱਚ ਖੜਾ। ਮਗਰਲੇ ਟਾਇਰ 70 ਪੈਸੇ ਨੇ, ਅਗਲੇ ਟਾਇਰ ਵੀਰੇ 50 ਪੈਸੇ ਨੇ, ਨਵੀਂ ਬੈਟਰੀ ਆ ਤੇ ਬਾਈ ਵਪਾਰ ਕਰਦੇ ਨੇ। ਜਿਹੜੇ ਵੀਰ ਨੇ ਟਰੈਕਟਰ ਖਰੀਦਣਾ, ਬਾਈ ਨਾਲ ਗੱਲਬਾਤ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਨੰਬਰ ਉੱਪਰ ਲਿਖਿਆ ਹੋਇਆ, ਸਾਰੀ ਡਿਟੇਲ ਲਿਖੀ ਆ ਟਰੈਕਟਰ ਬਾਰੇ। ਤੇ 2.5 ਲੱਖ ਰੁਪਈਆ ਬਾਈ ਨੇ ਡਿਮਾਂਡ ਕੀਤੀ ਆ। ਬਾਕੀ ਇਹਦੇ ਵਿੱਚੋਂ ਮੌਕੇ 'ਤੇ ਜਿਹੜਾ ਵੀਰ ਜਾਊਗਾ ਟਰੈਕਟਰ ਦੇਖਣ, ਉਹਦਾ ਮੌਕੇ 'ਤੇ ਪੂਰਾ ਮਾਣ ਤਾਣ ਕੀਤਾ ਜਾਊਗਾ। ਤੇ ਟਰੈਕਟਰ ਤੁਸੀਂ ਵਾਹ ਕੇ, ਚਲਾ ਕੇ, ਆਪਦੀ ਤਸੱਲੀ ਕਰਕੇ ਵੀਰੇ ਟਰੈਕਟਰ ਖਰੀਦ ਸਕਦੇ ਹੋ। ਆਪਾਂ ਤਾਂ ਇਕੱਲੀ ਐਡ ਹੀ ਕਰਨੀ ਹੁੰਦੀ। ਕਈ ਵੀਰ ਆਪਾਂ ਨੂੰ ਕਮੈਂਟ ਕਰਕੇ ਪੁੱਛਦੇ ਆ, ਬਾਈ ਕਿੱਥੇ ਖੜਾ ਟਰੈਕਟਰ? ਤੇ ਵੀਰੇ ਇਹ ਆਪਾਂ ਉੱਪਰ ਨੰਬਰ ਦਿੱਤਾ ਹੁੰਦਾ, ਤੁਸੀਂ ਬਾਈਆਂ ਨਾਲ ਗੱਲਬਾਤ ਕਰਕੇ ਟਰੈਕਟਰ ਸਿੱਧਾ ਖਰੀਦ ਸਕਦੇ ਹੋ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ।